ਆਪਣੇ ਚੋਬਰ ਲਾ ਰਹੇ ਆ ਅੱਜ ਬੂਟੇ ਇੱਥੇ ਛੱਪੜ ਦੇ ਕੋਲੇ, ਤੇ ਆਪਾਂ ਪਸ਼ੂਆਂ ਦਾ ਸਵੀਮਿੰਗ ਪੂਲ ਵੀ ਕਹਿ ਸਕਦੇ ਆ ਤੁਹਾਨੂੰ। ਕੰਡੀਸ਼ਨ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ। ਤੇ ਇੱਧਰ ਆਪਣੇ ਲਾਤਾ ਖੰਜੂਰਾਂ ਦਾ ਬੂਟਾ ਇੱਕ, ਤੇ ਆਹ ਫੁੱਲਾਂ ਦਾ ਆ ਗਿਆ ਲਾਲ ਦਾ, ਤੇ ਬਾਕੀ ਇੱਧਰ ਆ ਬੂਟੇ ਪਏ ਆ। ਸ਼ੁਭਰੋ ਲਾ ਦਿਓ ਬਈ, ਆ ਵੀ ਲਾ ਦਿਓ। ਆ ਆਪਣੇ ਸੱਜਣ ਮਿੱਤਰਾ ਸਾਰੇ ਆ ਜਾਓ ਉਧਰ ਲਾਓ, ਲਾ ਦਈਏ ਜਿਹੜਾ ਪਰਾਂ ਪਿਆ। ਤੇ ਆਹ ਬੂਟਾ ਜਿਹੜਾ ਇੱਥੇ ਲਾਇਆ ਆਪਣੇ ਚੋਬਰਾਂ ਨੇ, ਇਹ ਹੈਗਾ ਅਮਰੂਦਾਂ ਦਾ। ਤੇ ਆਹ ਬੂਟਾ ਦਿਖਾਈ ਪੁੱਤ ਮਾੜਾ ਕੋਲੇ ਕੋਲੇ ਕਰੀ। ਤੇ ਆਹ ਹੈਗਾ ਆਲੂ ਬੁਖਾਰੇ ਦਾ। ਬਾਕੀ ਦੇਖਦੇ ਆਂ ਵੀ ਕਾਮਯਾਬ ਹੋਣਗੇ ਕਿ ਕਿਵੇਂ, ਸਾਂਭ ਸੰਭਾਈ ਪੂਰੀ ਕਰਾਂਗੇ। ਤੇ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਪਿੰਡ ਫਰੀਦਕੋਟ, ਜ਼ਿਲ੍ਹਾ ਬਠਿੰਡਾ ਤੋਂ ਤੁਹਾਡਾ ਸਵਾਗਤ ਹੈ। ਤੇ ਆਪਣੇ ਚੋਬਰ ਜਿਹੜੇ ਲਾ ਰਹੇ ਆ ਬੂਟੇ, ਤਕਰੀਬਨ ਆਪਣੇ ਕੋਲੇ ਡੇਢ ਸੌ ਬੂਟਾ ਸੀ ਹਨਾ, ਡੇਢ ਸੌ ਬੂਟਾ ਸੀ, ਤੇ ਇਹਨਾਂ ਨੇ ਚੋਬਰਾਂ ਨੇ ਇੱਕ ਸੌ ਦਸ ਵੀਹ ਦੇ ਤਕਰੀਬਨ ਬੂਟੇ ਲਾਤੇ। ਤੇ ਬਾਕੀ ਦੇਖਦੇ ਆ ਜੇ ਇੱਕ ਹੋਰ ਜਗ੍ਹਾ ਤੇ ਲਾਉਣ ਵਾਲੇ ਹੋਏ ਤਾਂ ਬੂਟੇ ਆਪਾਂ ਉਹ ਵੀ ਲਾਵਾਂਗੇ। ਬੂਟੇ ਦੀ ਡਿਮਾਂਡ ਕਰ ਰਹੇ ਆ ਚੋਬਰੋ?
ਹਾਂਜੀ ਹਾਂਜੀ।
ਕਿਹਨੂੰ ਕਿਹਨੂੰ ਚਾਹੀਦੇ ਬੂਟੇ ਹੋਰ? ਕਾਹਦੇ ਕਾਹਦੇ ਚਾਹੀਦੇ ਆ?
ਪਿੰਡ ਵਾਸਤੇ ਚਾਹੀਦੇ ਜੀ, ਹੋਰ ਲਾਉਣੇ ਆ।
ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਬਹੁਤ ਪਿਆਰ ਦੇ ਰਹੀ ਆ ਆਡੀਅੰਸ।
ਠੀਕ ਹੈ, ਧੰਨਵਾਦ ਜੀ। ਤੁਸੀਂ ਕੀ ਕਹਿ ਰਹੇ ਸੀ, ਕਾਹਦੇ ਚਾਹੀਦੇ ਅਮਰੂਦਾਂ ਦੇ ਕਿ ਹੋਰ ਕੀ ਕਹਿ ਰਹੇ ਸੀ?
ਹਾਂਜੀ, ਅਮਰੂਦਾਂ ਦੇ ਚਾਹੀਦੇ ਜੀ।
ਅਮਰੂਦਾਂ ਦੇ, ਖੰਜੂਰਾਂ ਦੇ, ਫੁੱਲਾਂ ਦੇ।
ਜਿਵੇਂ ਕਿਸੇ ਬੰਦੇ ਨੇ ਕਿਹਾ ਸੀ ਆਪਣੇ ਪਿੰਡ ਚੋਂ, ਕਹਿੰਦੇ ਵੀ ਅਮਰੂਦਾਂ ਦੇ ਵੱਧ ਲੱਗਣ ਚਾਹੀਦਾ, ਫਲ ਫਰੂਟਾਂ ਦੇ।
ਠੀਕ ਹੈ ਜੀ।
ਤੇ
ਕੇਰਾਂ ਦਾ ਮੁੱਕ ਗਿਆ ਹੁਣ ਆਪਣੇ ਕੋਲ, ਕਿ ਹੋਰ ਲੈ ਕੇ ਆਗੇ ਫਿਰ?
ਹੋਰ ਲੈ ਕੇ ਆਉਣੇ ਪੈਣਗੇ ਜੀ।
ਕੇ ਆਵਾਂਗੇ ਜੀ।
ਲਾ ਦਿਓਗੇ? ਬਾਕੀ ਗੱਲ ਹੈ।
ਕਰੋ ਕਮੈਂਟ ਜੀ।
ਚੋਬਰੋ, ਵੀਡੀਓ ਬਣੀ ਜਾਂਦੀ ਆ, ਬਾਅਦ ਚ ਮੁੱਕਰ ਨਾ ਜਾਇਓ। ਬੂਟੇ ਆਪਾਂ ਲੈ ਆਵਾਂਗੇ।
ਨਹੀਂ ਨਹੀਂ ਲਿਆ।
ਜਿੰਨੇ ਆ ਬੰਦੇ ਖੜੇ ਆ, ਇੰਨੇ ਬੰਦੇ ਬਹੁਤ ਆਪਾਂ ਨੂੰ। ਬੂਟਾ ਵੀਹ ਪੰਜਾਹ ਛੱਡੋ, ਆਪਾਂ ਦੋ ਸੌ ਬੂਟਾ ਹੋਰ ਲੈ ਆਵਾਂਗੇ। ਠੀਕ ਹੈ, ਖੰਜੂਰਾਂ ਦਾ ਲਿਆਵਾਂਗੇ, ਅਮਰੂਦਾਂ ਦੇ ਲਿਆਉਣੇ ਆ, ਤੇ ਹੋਰ ਕਾਹਦੇ?
ਹਾਂ, ਕੋਈ ਨਹੀਂ, ਲਾ ਲਾਂਗੇ। ਅਮਰੂਦਾਂ ਦੇ ਹੋਰ ਤੇ ਫੁੱਲਾਂ ਦੇ ਲਿਆਵਾਂਗੇ।
ਸਪੈਦਾ, ਸਪੈਦਾ ਘਰੇ ਲਾਉਣਾ ਬਈ ਤੂੰ ਕਿ ਖੇਤਾਂ 'ਚ?
ਘਰੇ।
ਠੀਕ ਹੈ ਜੀ, ਠੀਕ ਹੈ। ਚਲੋ, ਸਾਨੂੰ ਤਾਂ ਡਿਮਾਂਡ ਹੈ ਨਹੀਂ ਸਪੈਦੇ ਦੀ। ਤੇ ਮਿਸਤਰੀ ਸਾਹਿਬ ਆਪਣੇ, ਚਲੋ ਵੀ ਚੋਬਰੋ, ਕਰ ਦਿਓ ਸਟਾਰਟ। ਆ ਜਾਓ ਉਧਰ ਆ ਜਾਓ।
ਇਹ ਬੂਟਾ ਆਰਟਿਸਟ ਲਵਪ੍ਰੀਤ ਕਿਉਂ ਚੂ ਕਿਉਂ ਗਿਆ।
ਇਹ ਬੂਟਾ ਤਕਦੀਰ ਬਹਿਣੀਵਾਲ ਦੇ ਨਾਂ ਤੇ।
ਇਹ ਬੂਟਾ ਬਾਦਲ ਪਿੰਡ ਦੇ ਨਾਂ ਤੇ।
ਇਹ ਬੂਟਾ ਯਾਦਵਿੰਦਰ ਭੁੱਲਰ ਦੇ ਨਾਂ ਤੇ।
ਇਹ ਬੂਟਾ ਬੁਲਟ ਜੰਡਾਲੇ ਦੇ ਨਾਂ ਤੇ। ਦਿਖਾ ਦੇ, ਦਿਖਾ ਦੇ, ਦੂਰੋਂ ਦਿਖਾ ਦੇ ਸਾਰੇ ਬੰਦੇ ਕਿੱਥੇ ਸਿੱਟਣੇ।